ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਡੇ ਵਾਸਤੇ ਆਪਾਂ ਇੱਕ ਗਾਂ ਦੀ ਵੀਡੀਓ
ਪਿੰਡ ਮੱਲਣ ਤੇ ਸਰਪੰਚ ਸਾਹਿਬ ਦੇ ਫਾਰਮ ਹਾਊਸ ਤੇ। ਤੇ ਇੱਥੇ ਇੱਕ ਜੋ ਆਪਣਾ ਸਰਪੰਚ ਸਾਹਿਬ ਕੋਲੇ ਗਾਂ ਜੀ ਵਿਕਾਊ, ਠੀਕ ਹੈ। ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਹਾਂ। ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਜਿਹੜੀ ਆ ਗਾਂ ਹੈ, ਇਹਦੀ ਮਾੜੀ ਡਿਟੇਲ ਦਿਓ ਸਰਪੰਚ ਸਾਹਿਬ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ ਜੀ।
ਦੁੱਧ 20 ਕਿਲੋ ਤਿਆਰ ਹੈ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਫਤਾ ਹੋ ਗਿਆ ਸੂਈ ਨੂੰ ਜੀ।
ਹਫਤਾ ਸੂਈ ਨੂੰ ਹੋ ਗਿਆ।
ਹਾਂਜੀ,
ਦੁੱਧ 20 ਲੀਟਰ ਤਿਆਰ ਹੈ ਜੀ।
ਹਾਂਜੀ। ਆਹ ਮਗਰ
ਤੇ ਇਹ ਮੰਨ ਲਓ ਵੀ ਆਪਣਾ ਆਹ ਵੱਛੀ ਵੱਛਾ, ਇਹ ਵੱਛਾ ਜੀ।
ਹਾਂ ਬੱਚਾ ਜੀ, ਬੱਚਾ।
ਤੇ ਸਰਪੰਚ ਸਾਹਿਬ, ਇਹ ਮੰਨ ਕੇ ਚਲੋ ਵੀ ਆਪਣਾ ਕਿੰਨੇ ਦਿਨ ਹੋ ਗਏ ਆਪਣੇ ਕੋਲੇ ਆਈ ਨੂੰ, ਕਿ ਪਹਿਲਾਂ ਤੋਂ ਹੀ ਆਪਣੇ ਕਿ ਖਰੀਦੀ ਆ?
ਇਹ ਆਪਾਂ ਲਿਆਂਦੀ ਸੀ, ਆਪਾਂ ਮੰਨ ਲਾ 10 ਦਿਨ ਹੋਏ ਆਪਣੇ ਕੋਲੇ ਆਈ ਨੂੰ, ਦੂਜੇ ਦਿਨ ਸੂਈ ਸੀ।
ਠੀਕ ਹੈ।
ਹਾਂ, ਤੇ ਮੰਨ ਲਾ 8 ਦਿਨ ਹੋ ਗਏ ਸੂਈ ਨੂੰ।
ਤੇ ਹੁਣ ਤੋਰ ਕੇ ਦਿਖਾ ਦਿਓ ਜੀ। ਬਾਕੀ ਗੱਲ ਆਪਾਂ ਤੁਹਾਡਾ ਨੰਬਰ ਫੇਰ ਪਾਉਣੇ ਵਿੱਚ। ਅਡਰ ਦਾ ਸਾਈਜ਼ ਤਾਂ ਦੇਖ ਸਕਦੇ ਹੋ ਜੀ, ਬਸ ਥੋੜ੍ਹੀ ਜਿਹੀ ਤੋਰੀ। ਕੱਦ ਕਾਠ ਚੈੱਕ ਕਰ ਸਕਦੇ ਹੋ ਜੀ ਤੇ ਅਡਰ ਦਾ ਸਾਈਜ਼ ਦੇਖ ਸਕਦੇ ਹੋ, ਠੀਕ ਹੈ। ਪੂਰਾ ਚੰਗਾ ਲੱਗਿਆ, ਵੇਲ ਵੂਲ ਪੂਰੀ ਲੰਮੀ ਹੈ ਗਾਂ ਦੀ ਤੇ ਦੁੱਧ ਵੀ ਚੰਗਾ। ਸਰਪੰਚ ਸਾਹਿਬ ਜੀ, ਇਹਦਾ ਮੁੱਲ ਵਾੜੀ ਕੀ ਰੱਖਿਆ ਜੀ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਅੱਛਾ ਜੀ, ਤੇ ਨੰਬਰ ਬੋਲੋ ਤੁਹਾਡਾ ਜੀ।
98761 ਜੀ 11680।
ਹਾਂਜੀ, ਠੀਕ ਹੈ ਜੀ। ਤੇ ਆਪਾਂ ਬਾਈ ਦਾ ਨੰਬਰ ਹੈ ਜਿਹੜਾ ਡਿਸਕ੍ਰਿਪਸ਼ਨ 'ਚ ਪਾ ਦਾਂਗੇ ਜੀ, ਉੱਤੇ ਲਾ ਦਾਂਗੇ, ਤੇ ਕਿਸੇ ਨੇ ਵੀ ਲੈਣੀ ਹੋਵੇ ਗਾਂ, ਠੀਕ ਹੈ, ਬਾਈ ਨਾਲ ਸੰਪਰਕ ਕਰ ਸਕਦੇ।
ਠੀਕ ਹੈ ਜੀ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਬੰਦਾ ਚੋਵੇ ਬੁੜੀ ਚੋਵੇ, ਕੋਈ ਇਹਨੂੰ ਵਾਧਾ ਵੱਟਾ ਨਹੀਂ ਆ।
ਠੀਕ ਹੈ ਜੀ। ਤੇ ਬਾਈ ਨਾਲ ਗੱਲਬਾਤ ਕਰ ਸਕਦਾ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤੇ ਬਾਕੀ ਬਾਈ ਦਾ ਨੰਬਰ ਆਪਾਂ ਵਿੱਚ ਪਾ ਦਾਂਗੇ, ਜੇਕਰ ਕਿਸੇ ਨੇ ਫੋਨ ਤੇ ਗੱਲ ਸੌਦਾ ਕਰਨਾ ਹੋਵੇ ਤਾਂ ਕਰ ਸਕਦਾ।